ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ, ਡੀਜੀਪੀ ਰਿਬੈਰੋ ਤੇ ਇੱਕ ਵਾਰ ਜਲੰਧਰ ਵਿੱਚ ਹਮਲਾ ਹੋਇਆ ਸੀ, ਉਹ ਸਾਰਾ ਹਮਲਾ ਕਿਵੇਂ ਪਲਾਨ ਹੋਇਆ, ਕਿਵੇਂ ਕੀਤਾ ਗਿਆ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਵੀਡੀਓ ਬਾਕਮਾਲ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰਿਓ। ਸੋ ਭਾਈ ਸਾਹਿਬ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਲਿਖਦੇ ਨੇ, ਕਹਿੰਦੇ ਵੀ ਰਿਬੈਰੋ ਨੇ ਬੰਬਈ ਵਿੱਚ ਮਾਫੀਆ ਵਿਰੁੱਧ ਕੰਮ ਕੀਤਾ ਸੀ। ਉਸ ਦਾ ਤਰੀਕਾ ਸੀ ਕਿ ਚੋਣਵੇਂ ਬੰਦਿਆਂ ਨੂੰ ਨਾਮਜ਼ਦ ਕਰੋ ਤੇ ਫਿਰ ਉਹਨਾਂ ਨੂੰ ਗੋਲੀ ਮਾਰ ਦਿਓ। ਕਿਸੇ ਨੂੰ ਫੜਨ ਅਤੇ ਅਦਾਲਤੀ ਕਾਰਵਾਈ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇਹੀ ਉਸ ਦੀ ਗੋਲੀ ਬਦਲੇ ਗੋਲੀ ਦੀ ਨੀਤੀ ਸੀ। ਇਸ ਲਈ ਸਰਕਾਰ ਨੇ ਅਜਿਹੇ ਅਫਸਰਾਂ ਨੂੰ ਚੁਣ ਕੇ ਤਿਆਰ ਕੀਤਾ ਤੇ ਉਹਨਾਂ ਨੂੰ ਤਰੱਕੀਆਂ ਦਿੱਤੀਆਂ। ਰਿਬੈਰੋ ਇਸੇ ਤਰ੍ਹਾਂ ਦੇਸ਼ ਵਿੱਚ ਮਸ਼ਹੂਰ ਹੋ ਗਿਆ। ਸਰਕਾਰ ਨੇ ਉਸ ਨੂੰ ਪੰਜਾਬ ਵਿੱਚ ਡੀਜੀਪੀ ਲਾਇਆ। ਪ੍ਰੈਸ ਅਤੇ ਹਕੂਮਤ ਨੇ ਉਸ ਨੂੰ ਬਹੁਤ ਚੱਕਿਆ ਤੇ ਉਹਨੇ ਇਹੀ ਨੀਤੀ ਇੱਥੇ ਲਾਗੂ ਕਰ ਦਿੱਤੀ। ਉਹ ਬੜਬੋਲਾ ਬੰਦਾ ਸੀ ਤੇ ਇੱਥੇ ਆ ਕੇ ਖਾੜਕੂਆਂ ਨੂੰ ਵੰਗਾਰਿਆ ਤੇ ਕਿਹਾ ਕਿ ਹੁਣ ਅਸੀਂ ਤੁਹਾਨੂੰ ਮਾਰਾਂਗੇ। ਇੱਥੇ ਤਾਂ ਸਿੰਘਾਂ ਨੂੰ ਮਾਰਨ ਦਾ ਕੰਮ ਕਈ ਸਾਲਾਂ ਤੋਂ ਹੋ ਰਿਹਾ ਸੀ। ਉਸ ਨੇ ਖਾੜਕੂਆਂ ਦੀ ਦਰਜਾਬੰਦੀ ਕੀਤੀ, ਇਨਾਮ ਰੱਖੇ ਤੇ ਚੋਣਵੇਂ ਪੁਲਿਸ ਅਫਸਰਾਂ ਨੂੰ ਇਸ ਲਈ ਤਿਆਰ ਕੀਤਾ। ਉਸ ਦੀ ਇਹ ਨੀਤੀ ਦਾ ਪੰਜਾਬ ਵਿੱਚ ਕੋਈ ਅਸਰ ਨਹੀਂ ਹੋਇਆ ਤੇ ਬਾਅਦ ਵਿੱਚ ਉਸ ਨੇ ਇਹ ਗੱਲ ਮੰਨ ਲਈ ਕਿ ਇੱਥੇ ਗੱਲ ਹੋਰ ਹੈ, ਇੱਥੇ ਬੰਬਈ ਵਾਂਗ ਕੋਈ ਅਪਰਾਧੀ ਨਹੀਂ, ਇਹ ਧਾਰਮਿਕ ਲੋਕ ਨੇ ਤੇ ਇਹਨਾਂ ਤੇ ਇਹੀ ਨੀਤੀ ਕੰਮ ਨਹੀਂ ਕਰੇਗੀ। ਉਸ ਵਕਤ ਪੰਜਾਬ ਵਿੱਚ ਉਹਦੀ ਇਹ ਨੀਤੀ ਪ੍ਰਤੀ ਬਹੁਤ ਰੋਹ ਸੀ। ਸਭ ਖਾੜਕੂ ਸਿੰਘਾਂ ਵਿੱਚ ਇਹ ਗੱਲ ਘਰ ਘਰ ਗਈ ਕਿ ਇਹ ਤੇ ਹਮਲਾ ਹੋਣਾ ਚਾਹੀਦਾ। ਬਾਬਾ ਧੰਨਾ ਸਿੰਘ ਤੇ ਬਾਬਾ ਅਜੀਤ ਸਿੰਘ ਹੋਰਾਂ ਦੇ ਜਥੇ ਨੇ ਇਸ ਸੰਬੰਧੀ ਪੂਰੀ ਤਿਆਰੀ ਕੀਤੀ। ਇਹਨਾਂ ਕੋਲ ਸਾਰੀਆਂ ਹੀ ਜਥੇਬੰਦੀਆਂ ਦੇ ਸਿੰਘ ਆਉਂਦੇ ਸਨ ਤੇ ਇਹ ਖਾੜਕੂ ਸਮਰਥਕਾਂ ਵਜੋਂ ਹੀ ਮਸ਼ਹੂਰ ਸਨ। ਖਾੜਕੂ ਸਫਾ ਤੇ ਪੀਏਪੀ ਵਿੱਚ ਬਹੁਤ ਬੰਦਿਆਂ ਨੂੰ ਪਤਾ ਸੀ ਕਿ ਇਹਨਾਂ ਸਿੰਘਾਂ ਨੇ ਰਿਬੈਰੋ ਤੇ ਹਮਲਾ ਕਰਨਾ ਹੈ, ਪਰ ਪਰਮਾਤਮਾ ਨੇ ਇਹ ਗੱਲ ਢਕੀ ਰੱਖੀ ਤੇ ਇਸ ਦਾ ਪਹਿਲਾਂ ਪਤਾ ਨਹੀਂ ਲੱਗਿਆ। ਮਨਵੀਰ ਸਿੰਘ ਚਹੇੜੂ ਤੇ ਲਾਭ ਸਿੰਘ ਹੋਰਾਂ ਨਾਲ ਇਹਨਾਂ ਦਾ ਮੇਲ ਹੋਇਆ ਤੇ ਇਹਨਾਂ ਸਿੰਘਾਂ ਨੇ ਕਿਹਾ ਕਿ ਅਸੀਂ ਉਹ ਕੰਮ ਕਰਨਾ ਹੈ। ਥੋੜੇ ਚਿਰ ਬਾਅਦ ਹੀ ਰਿਬੈਰੋ ਪੀਏਪੀ ਆ ਕੇ ਠਹਿਰਦਾ ਸੀ ਤੇ ਸਵੇਰੇ ਲਾਜ਼ਮੀ ਸੈਰ ਕਰਕੇ ਆਪਣੀ ਘਰਵਾਲੀ ਨਾਲ ਚਾਹ ਪੀਂਦਾ ਹੁੰਦਾ ਸੀ। ਉਸ ਵਕਤ ਇਸ ਦੀ ਰਾਖੀ ਉੱਤੇ ਕੋਈ ਚਾਰ ਪੰਜ ਬੰਦੇ ਪੰਜਾਬ ਪੁਲਿਸ ਅਤੇ ਸੀਆਰਪੀਐਫ ਦੇ ਹੁੰਦੇ ਸਨ। ਇਹ ਸਿੰਘ ਉੱਥੋਂ ਦੇ ਭੇਤੀ ਸਨ ਤੇ ਇਹਨਾਂ ਨੂੰ ਯਕੀਨ ਸੀ ਕਿ ਇਹ ਸੌਖਿਆਂ ਹੀ ਉਹਨਾਂ ਸਿਪਾਹੀਆਂ ਨੂੰ ਕਾਬੂ ਕਰਕੇ ਰਿਬੈਰੋ ਦਾ ਸਿਰ ਵੱਢ ਕੇ ਲੈ ਆਉਣਗੇ। ਬਾਬਾ ਧੰਨਾ ਸਿੰਘ ਤੇ ਬਾਬਾ ਅਜੀਤ ਸਿੰਘ ਹੋਰਾਂ ਦੀ ਇਹ ਪ੍ਰਬਲ ਇੱਛਾ ਸੀ ਕਿ ਇਹ ਕੰਮ ਉਹਨਾਂ ਨੇ ਹੀ ਕਰਨਾ। ਉਹ ਹਥਿਆਰ ਚਲਾਉਣ ਦੇ ਪੂਰੇ ਤਜਰਬੇਕਾਰ ਸਨ ਤੇ ਇਰਾਦੇ ਦ੍ਰਿੜ ਸਨ। ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੋਰ ਕਿਸੇ ਦੀ ਬਹੁਤੀ ਜ਼ਰੂਰਤ ਨਹੀਂ ਹੈਗੀ। ਉਹ ਚੰਗਾ ਸਮਾਨ ਹੀ ਮੰਗ ਰਹੇ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਸਾਂਭਣ ਦਾ ਪ੍ਰਬੰਧ। ਇਹਨਾਂ ਸਿੰਘਾਂ ਨਾਲ ਮਨਵੀਰ ਸਿੰਘ ਚਹੇੜੂ, ਲਾਭ ਸਿੰਘ ਤੇ ਮਥੁਰਾ ਸਿੰਘ ਹੋਰਾਂ ਦੀਆਂ ਕਈ ਮੁਲਾਕਾਤਾਂ ਹੋਈਆਂ ਅਤੇ ਇਹਨਾਂ ਨੇ ਉਹਨਾਂ ਦੇ ਇਰਾਦੇ ਅੱਗੇ ਸਿਰ ਨਵਾਇਆ ਤੇ ਜਜ਼ਬਾਤਾਂ ਦੀ ਕਦਰ ਕੀਤੀ, ਪਰ ਕਿਹਾ ਕਿ ਇਹ ਕਾਰਨਾਮਾ ਬਹੁਤ ਅਹਿਮ ਤੇ ਵੱਡਾ ਹੈ, ਪਰ ਬਹੁਤ ਜੋਖਮ ਭਰਿਆ ਵੀ ਹੈ। ਅਸੀਂ ਤੁਹਾਨੂੰ ਸਮਾਨ ਤੇ ਸਾਧਨ ਤਾਂ ਦੇਵਾਂਗੇ ਹੀ, ਪਰ ਤੁਸੀਂ ਕੁਝ ਤਜਰਬੇਕਾਰ ਸਿੰਘਾਂ ਨੂੰ ਵੀ ਨਾਲ ਲੈ ਲਓ। ਗੁਰੀਲਾ ਹਮਲਿਆਂ ਵਿੱਚ ਤਜਰਬਾ ਬਹੁਤ ਅਹਿਮੀਅਤ ਰੱਖਦਾ ਹੈ। ਆਖਰ ਉਹ ਕੁਝ ਸਿੰਘਾਂ ਨੂੰ ਨਾਲ ਲੈਣ ਲਈ ਮੰਨ ਗਏ, ਪਰ ਰਿਬੈਰੋ ਤੇ ਗੋਲੀ ਚਲਾਉਣ ਦਾ ਜ਼ਿੰਮਾ ਉਹਨਾਂ ਦੋਨਾਂ ਸਿੰਘਾਂ ਨੇ ਆਪਣੇ ਕੋਲ ਹੀ ਰੱਖਿਆ।
ਇਹਨਾਂ ਨੇ ਇਹ ਕੰਮ ਪੁਲਿਸ ਵਰਦੀ ਵਿੱਚ ਕਰਨਾ ਸੀ। ਇਹਨਾਂ ਨੂੰ ਸਾਰੇ ਹਥਿਆਰ ਤੇ ਸਾਧਨ ਮੁਹੱਈਆ ਕਰਵਾ ਦਿੱਤੇ ਤੇ ਨਾਲ ਜਾਣ ਵਾਲੇ ਸਿੰਘਾਂ ਨੂੰ ਵੀ ਮਿਲਾ ਦਿੱਤਾ ਗਿਆ। ਕੰਵਰਜੀਤ ਸਿੰਘ ਸੁਲਤਾਨਵਿੰਡ ਤੇ ਬਾਬਾ ਦਲਵਿੰਦਰ ਸਿੰਘ ਨੂੰ ਸੀ ਆਰ ਪੀ ਐਫ ਵਾਲਿਆਂ ਨੂੰ ਸਾਂਭਣ ਲਈ ਜ਼ਿੰਮੇਵਾਰੀ ਦਿੱਤੀ ਗਈ। ਡਰਾਈਵਰੀ ਸ਼ਾਇਦ ਵਿਜੇਪਾਲ ਸਿੰਘ ਨੇ ਕੀਤੀ। ਚਰਨਜੀਤ ਸਿੰਘ ਤਲਵੰਡੀ ਨੇ ਪੁਲਿਸ ਲਾਈਨ ਦੇ ਬਾਹਰ ਇਹਨਾਂ ਨੂੰ ਟਰੱਕ ਵਿੱਚ ਬਿਠਾ ਕੇ ਲਿਜਾਣਾ ਸੀ। ਲਾਭ ਸਿੰਘ ਹੋਰਾਂ ਦੀ ਇੱਛਾ ਸੀ ਕਿ ਰਿਬੈਰੋ ਤੇ ਹਮਲਾ ਕਰਨ ਵਿੱਚ ਕੋਈ ਤਜਰਬੇ ਵਾਲਾ ਪੁਰਾਣਾ ਸਿੰਘ ਹੋਵੇ। ਉਹਨਾਂ ਨੇ ਚਾਚਾ ਮਥੁਰਾ ਸਿੰਘ ਦਾ ਸੁਝਾਅ ਦਿੱਤਾ। ਮਥੁਰਾ ਸਿੰਘ, ਚਰਨਜੀਤ ਸਿੰਘ ਤੇ ਮੈਂ ਉਹਨਾਂ ਦਿਨਾਂ ਵਿੱਚ ਹੁਸ਼ਿਆਰਪੁਰ ਕੋਲ ਹੀ ਪੰਦਰਾਂ ਅਠਾਈ ਦਿਨ ਲਗਾਤਾਰ ਰਹੇ ਸੀ ਤੇ ਕਈ ਕੰਮ ਸਿਰੇ ਚਾੜ੍ਹੇ ਅਸੀਂ। ਦੂਜੇ ਪਾਸੇ ਧੰਨਾ ਸਿੰਘ ਹੋਰੀਂ ਇਹ ਗੱਲ ਨਾ ਮੰਨੇ। ਉਹਨਾਂ ਨੇ ਕਿਹਾ ਕਿ ਉਸ ਨੂੰ ਤਾਂ ਅਸੀਂ ਸੋਧਾਂਗੇ। ਮਿੱਥੇ ਹੋਏ ਸਮੇਂ ਤੇ ਰਿਬੈਰੋ ਆ ਗਿਆ ਤੇ ਘੜੀ ਹੋਈ ਰਣਨੀਤੀ ਮੁਤਾਬਕ ਇਹ ਸਿੰਘ ਇੱਕ ਜੀਪ ਵਿੱਚ ਡੀਐਸਪੀ ਤੇ ਉਸ ਦੀ ਗਾਰਦ ਬਣ ਕੇ ਉਹਦੀ ਰਿਹਾਇਸ਼ ਉੱਤੇ ਨਿਗਰਾਨੀ ਗੇੜਾ ਮਾਰਨ ਗਏ। ਰਿਬੈਰੋ ਤੇ ਉਸ ਦੀ ਘਰਵਾਲੀ ਤੜਕੇ ਤੜਕੇ ਸੈਰ ਕਰ ਰਹੇ ਸੀ। ਕੰਵਰਜੀਤ ਸਿੰਘ ਸੁਲਤਾਨਵਿੰਡ ਹੋਰਾਂ ਨੇ ਗਾਰਦ ਵਾਲਾ ਪਾਸਾ ਸੰਭਾਲ ਲਿਆ ਤੇ ਸਾਰਿਆਂ ਨੂੰ ਸੋਧ ਦਿੱਤਾ ਤੇ ਬਾਬਾ ਧੰਨਾ ਸਿੰਘ ਹੋਰਾਂ ਨੇ ਮੈਦਾਨ ਦੀ ਕੰਧ ਤੇ ਜਾ ਕੇ ਰਿਬੈਰੋ ਤੇ ਗੋਲੀ ਚਲਾ ਦਿੱਤੀ। ਇਹਨਾਂ ਕੋਲ ਥਾਮਸਨ ਗੰਨਾਂ ਤੇ ਇੱਕ ਜੀ ਤਿੰਨ ਰਾਈਫਲ ਸੀ। ਇਹਨਾਂ ਦੋਵਾਂ ਨੇ ਵੀਹ ਪੱਚੀ ਫੁੱਟ ਦੀ ਦੂਰੀ ਤੋਂ ਪੰਜਾਹ ਦੇ ਕਰੀਬ ਗੋਲੀਆਂ ਚਲਾਈਆਂ। ਰਿਬੈਰੋ ਤੇ ਉਹਦੀ ਘਰਵਾਲੀ ਘਾਹ ਦੇ ਲੰਬੇ ਡਿੱਗ ਪਏ। ਉਹਨਾਂ ਨੇ ਸੋਚਿਆ ਵੀ ਉਹ ਮਰ ਗਏ, ਜਦ ਕਿ ਉਹ ਆਪਣੀ ਸਿਖਲਾਈ ਮੁਤਾਬਕ ਲੰਬੇ ਪੈ ਕੇ ਬਚ ਗਿਆ। ਇਹਨਾਂ ਨੇ ਕਿਹਾ ਕਿ ਕੰਮ ਹੋ ਗਿਆ ਤੇ ਸਾਰੇ ਜੀਪ ਵਿੱਚ ਚੜ੍ਹ ਕੇ ਬਾਹਰ ਆ ਗਏ। ਪੁਲਿਸ ਲਾਈਨ ਵਿੱਚ ਉਸ ਵੇਲੇ ਕਿਸੇ ਹੋਰ ਪਾਸੇ ਵੀ ਗੋਲੀ ਚੱਲਣ ਲੱਗ ਪਈ। ਸਾਰਿਆਂ ਨੇ ਇਹਨਾਂ ਨੂੰ ਪੁਲਿਸ ਵਾਲੇ ਸਮਝ ਕੇ ਰੋਕਿਆ ਨਹੀਂ। ਇਹ ਬਾਹਰ ਜਾ ਕੇ ਸਾਰੇ ਚਰਨਜੀਤ ਸਿੰਘ ਨਾਲ ਟਰੱਕ ਵਿੱਚ ਬੈਠ ਕੇ ਨਿਕਲ ਗਏ। ਬਹੁਤ ਵੱਡਾ ਹਮਲਾ ਸੀ, ਪਰ ਰਿਬੈਰੋ ਦੀ ਘਰਵਾਲੀ ਦੀ ਅੱਡੀ ਤੇ ਇੱਕ ਗੋਲੀ ਲੱਗੀ ਤੇ ਹੋਰ ਕੋਈ ਨੁਕਸਾਨ ਨਾ ਹੋਇਆ। ਮੈਂ ਤੇ ਚਾਚਾ ਮਥੁਰਾ ਸਿੰਘ ਹੁਸ਼ਿਆਰਪੁਰ ਵਿਖੇ ਠਾਰ ਵਾਲਿਆਂ ਦੇ ਨਾਲ ਖਬਰਾਂ ਉਡੀਕ ਰਹੇ ਸਾਂ ਕਿ ਹੁਣ ਮਰੇ ਦੀ ਖਬਰ ਆਈ ਕਿ ਆਈ, ਪਰ ਹਮਲੇ ਦੀ ਖਬਰ ਆਈ ਕਿ ਕਿਹਾ ਵੀ ਪੁਲਿਸ ਮੁਖੀ ਸੁਰੱਖਿਅਤ ਨੇ ਤੇ ਦੋ ਤਿੰਨ ਸਿਪਾਹੀ ਮਾਰੇ ਗਏ। ਜਦੋਂ ਕੁਝ ਮਹੀਨਿਆਂ ਪਿੱਛੋਂ ਦੋਵੇਂ ਬਾਬੇ ਸਾਡੇ ਨਾਲ ਪੂਰੀ ਤਰ੍ਹਾਂ ਖੁੱਲ੍ਹ ਗਏ ਤਾਂ ਉਦੋਂ ਉਹਨਾਂ ਨੇ ਇਹ ਗੱਲ ਮੰਨੀ ਅਤੇ ਕਿਹਾ ਵੀ ਰਿਬੈਰੋ ਵਾਲਾ ਕੰਮ ਸਾਡੀ ਜਿੱਦ ਕਰਕੇ ਨਾਕਾਮ ਹੋਇਆ। ਲਾਭ ਸਿੰਘ ਦੀ ਗੱਲ ਠੀਕ ਸੀ ਕਿ ਰਿਬੈਰੋ ਤੇ ਗੋਲੀ ਚਲਾਉਣ ਲਈ ਸਾਡੀ ਥਾਂ ਤੇ ਕੋਈ ਤਜਰਬੇਕਾਰ ਸਿੰਘ ਚਾਹੀਦਾ ਸੀ। ਅਸੀਂ ਆਪਣੇ ਆਪ ਨੂੰ ਬਹੁਤ ਸਿੱਖਿਅਤ ਅਤੇ ਤਜਰਬੇਕਾਰ ਸਮਝਦੇ ਸੀ। ਅਸੀਂ ਗੋਲੀਆਂ ਸਿਖਲਾਈ ਦੌਰਾਨ ਹੀ ਚਲਾਈਆਂ ਸਨ, ਪਰ ਕਦੇ ਅਸਲੀ ਮੁਕਾਬਲੇ ਵਿੱਚ ਨਹੀਂ ਚਲਾਈਆਂ। ਅਸਲੀ ਹਮਲੇ ਵਿੱਚ ਸਭ ਕੁਝ ਹੀ ਬਦਲ ਗਿਆ ਤੇ ਜਿਵੇਂ ਅਸੀਂ ਸੋਚਿਆ ਸੀ ਉਸ ਤਰ੍ਹਾਂ ਨਹੀਂ ਕਰ ਸਕੇ। ਸਾਡਾ ਧਿਆਨ ਖਿੰਡ ਗਿਆ। ਸਾਰੇ ਪਾਸੇ ਗੋਲੀ ਚੱਲ ਰਹੀ ਸੀ ਤੇ ਸਾਨੂੰ ਲੱਗਿਆ ਵੀ ਸਾਡੇ ਪਿੱਛੇ ਵੀ ਕੋਈ ਗੋਲੀ ਚਲਾ ਰਿਹਾ। ਅਸਾਂ ਉਸ ਤਰ੍ਹਾਂ ਹੀ ਕੰਧ ਤੇ ਬੁਛਾੜ ਮਾਰ ਦਿੱਤੇ। ਰਿਬੈਰੋ ਜਦੋਂ ਥੱਲੇ ਡਿੱਗਿਆ ਤਾਂ ਸਾਨੂੰ ਲੱਗਿਆ ਵੀ ਉਹਦੇ ਤੇ ਗੋਲੀ ਲੱਗ ਗਈ ਉਹਨੂੰ। ਕੰਧ ਟੱਪ ਕੇ ਸਿਰ ਵੱਢਣ ਵਾਲੀ ਗੱਲ ਤਾਂ ਅਸੀਂ ਕਹਿੰਦਾ ਭੁੱਲ ਹੀ ਗਏ। ਇਹ ਤਾਂ ਕੰਵਰਜੀਤ ਸਿੰਘ ਹੋਰਾਂ ਨੇ ਸੀ ਆਰ ਪੀ ਐਫ ਵਾਲੇ ਸੰਭਾਲ ਲਏ, ਨਹੀਂ ਤਾਂ ਸਾਡੇ ਤੋਂ ਉੱਥੋਂ ਬਾਹਰ ਵੀ ਨਹੀਂ ਸੀ ਨਿਕਲਿਆ ਜਾਣਾ ਕਹਿੰਦਾ। ਦੋਸਤੋ, ਇਹ ਕਿੱਸਾ ਸੀ ਜਦੋਂ ਰਿਬੈਰੋ ਤੇ ਪਹਿਲੀ ਵਾਰ ਹਮਲਾ ਹੋਇਆ, ਜਾਣੀ ਕਿ ਪਹਿਲੀ ਵਾਰ ਜਿਹੜੀ ਯੋਜਨਾ ਬਣੀ ਸੀ। ਜਿਹੜੀ ਦੂਜੀ ਯੋਜਨਾ ਬਣੀ ਸੀ ਰਿਬੈਰੋ ਨੂੰ ਮਾਰਨ ਦੀ, ਉਹਦੇ ਬਾਰੇ ਕੱਲ੍ਹ ਗੱਲਬਾਤ ਕਰਾਂਗੇ ਸਾਰੀ। ਸੋ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਕਿੱਸੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।